ਕੁੜੀ ਦੇ ਵਿਆਹ ਦੇ ਵਿੱਚ ਵੀਡੀਓ ਬਣਾਉਣ ਵਾਲਿਆਂ ਦੇ ਨਾਲ ਹੀ ਮੁੰਡਾ ਆ ਗਿਆ ਤੇ ਉਹ ਮੁੰਡਾ ਇਸ ਕੁੜੀ ਦਾ ਆਸ਼ਿਕ ਸੀ ਪੂਰਾ ਉਸਨੇ ਵਿਆਹ ਦੇਖਿਆ ਤੇ ਉਸ ਤੋਂ ਬਾਅਦ ਜਦੋਂ ਡੋਲੀ ਤੁਰੀ ਤਾਂ ਕੁੜੀ ਨੂੰ ਫੋਨ ਕਰ ਕਰਕੇ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਕਿ ਸਵੇਰ ਸਾਰ ਹੀ ਲਾੜਾ ਕੁੜੀ ਦੇ ਘਰ ਦੇਆਂ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਆਪਣੀ ਧੀ ਨੂੰ ਇੱਥੋਂ ਲੈ ਜਾ ਪਾਇੰਟ ਤੁਰ ਗੁਣ ਮੇਰੇ ਘਰ ਦੇ ਨੇ ਰਜਾ ਮੰਡੀ ਨਾਲ ਮੇਰਾ ਵਿਆਹ ਕਰਕੇ ਤੋੜਿਆ ਲਾਵਾ ਟਾਈਮ ਹੀ ਰੋਲਾ ਪੈ ਗਿਆ ਸੀ ਮੁੰਡੇ ਨੇ ਪੈਸੇ ਪੁੱਛੇ ਦੇਤੇ ਕਿ ਕਿੰਨੇ ਕਿੰਨੇ ਟਾਈਮ ਦਾ ਰਿਲੇਸ਼ਨਸ਼ਿਪ ਸੀ ਤੁਹਾਡਾ ਮੇਰਾ 2 ਸਾਲ ਤੁਸੀਂ 10 ਮਹੀਨੇ ਤੋਂ ਜ਼ਿਆਦਾ ਸਟ੍ਰੋਲ ਹਾਂਜੀ ਸੰਦੀਪ ਕੁਮਾਰ ਕਿ ਲੜਕਾ ਵਿਆਹ ਦੇ ਵਿੱਚ ਵੀ ਹਾਜ਼ਰ ਸੀਗਾ ਵਿਆਹ ਦੇ ਵਿੱਚ ਵੀ ਹਾਜ਼ਰ ਸੀ ਸਾਰੇ ਫੰਕਸ਼ਨਾਂ 'ਚ ਹਾਜ਼ਰ ਸੀ ਨਹੀਂ ਉਹ ਉੱਥੇ ਕਿੱਦਾਂ ਆ ਗਿਆ ਜੀ ਉਹ ਜ ਮੈਂ ਜਿਹੜਾ ਫੋਟੋਗ੍ਰਾਫਰ ਬੁੱਕ ਕਰਵਾਇਆ ਸੀ ਉਹਨਾਂ ਦੇ ਨਾਲ ਐਡੀਟਿੰਗ ਕਰ ਵਗੈਰਾ ਕਰਦਾ ਜਿਵੇਂ ਬੁਲਾਇਆ ਹੋਇਆ ਸੀ ਉਹਨੇ ਮੈਨੂੰ ਕਿਹਾ ਹੋਇਆ ਸੀ ਜੇ ਤੂੰ ਮੈਨੂੰ ਨਹੀਂ ਬੁਲਾਵੇਂਗੀ ਅੰਡਾ ਤੱਕ ਵਿਆਹ ਤੇ ਮੈਂ ਤੇਰੇ ਭਰਾ ਨੂੰ ਤੇਰੀਆਂ ਫੋਟੋਆਂ ਪਾ ਦੇਣੀਆਂ ਐ ਇਸ ਲੜਕੇ ਨੇ ਕਿਹਾ ਸੀ ਮਿਲਣਾ ਇੱਕ ਰੋਂਦੇ ਕੋਈ ਟਾੜੀ ਕੋਈ ਫੋਟੋਆਂ ਵਗੈਰਾ ਹੈ ਸਭ ਕੁਝ ਉਹਨਾਂ ਕੋਲ ਡਾਇਰੈਕਟ ਫੋਟੋਸ ਆ ਸਭ ਕੁਝ 2 ਸਾਲ ਦਾ ਡਾਟਾ ਐ ਸਭ ਬਕਾਇਦਾ ਇੱਕ ਤੋਂ ਇੱਕ ਮੇਰੀ ਹਲਦੀ ਦੀ ਰਸਮ ਚ ਮਹਿੰਦੀ ਦੀ ਰਸਮ ਚ ਜਾਗੋ ਢੀਜ਼ੇ ਵਿਆਹ ਜੋ ਵੀ ਸਭ ਕੁਝ ਲਾਵਾ ਤੱਕ ਵੀ ਮੇਰੇ ਕੋਲ ਅੱਛਾ ਫੇਰ ਮੈਸੇਜ ਕੀ ਭੇਜਿਆ ਗਿਆ ਮੁੰਡੇ ਵੱਲੋਂ ਮੈਸੇਜ ਕੀ ਭੇਜੇਗਾ? ਮੈਸੇਜ ਕਿੱਥੇ ਮੁੰਡੇ ਨੇ ਕੀ ਕੀਤੇ ਆ ਜੀ? ਰਾਤ ਨੂੰ ਮੈਂ ਮੈਸੇਜ ਕਰਤਾ ਜਿਵੇਂ ਮੈਂ ਰੋਂਦੀ ਡੋਲੀ ਚ ਗਈ ਹਰ ਕੁੜੀ ਰੋਂਦੀ ਜਾਂਦੀ ਉਹਦੇ ਨਾਲ ਫੋਨ ਕਰਤਾ ਇਹਨੇ ਸੰਦੀਪ ਨੇ ਤੁਹਾਡਾ ਵਿਆਹ ਹੋਇਆ ਕਿਸੇ ਜਲੰਦਰੀ ਹੋਇਆ ਕਿਤੇ? ਹਾਂਜੀ ਜਲੰਦਰ ਬੈਂਕਟ ਹਾਲ ਆ ਉਸਿਸ ਠੀਕ ਹੈ ਕਚੰਦਵੀ ਕੋਲੇ ਦੇ ਸਾਹਮਣੇ ਨਹੀਂ ਤੁਹਾਡਾ ਜਦੋਂ ਰਿਲੇਸ਼ਨ ਇਸ ਲੜਕੇ ਨਾਲ ਖਤਮ ਹੋਇਆ ਤੁਹਾਡੀ ਗੱਲ ਕਲੀਅਰ ਨਹੀਂ ਹੋਈ ਸੀ ਕਿ ਤੁਸੀਂ ਵਿਆਹ ਕਰਾ ਰਹੇ ਹੋ ਅੱਗੇ ਤੁਸੀਂ ਆਪਣੀ ਨਵੀਂ ਜ਼ਿੰਦਗੀ ਸ਼ੁਰੂਆਤ ਕਰ ਰਹੇ ਹੋ। ਮੈਨੂੰ ਰੋਂਦੀ ਨੂੰ ਦੇਖ ਕੇ ਉਹਦੇ ਮੈਂ ਤਾਂ ਸੋ ਗਈ ਮੇਰੀ ਅੱਖ 'ਚ ਲੈਂਸ ਪਾਇਆ ਹੋਇਆ ਸੀ ਮੋਟਾ ਤੇ ਮੇਰੀ ਅ ਤੇ ਉਹ ਰਾਤੀ ਮੇਰੇ ਕਿਤੇ ਹਸਬੰਡ ਨੇ ਮੈਸੇਜ ਪਾ ਲੇ ਤੇ ਮੈਨੂੰ ਟੈਕਸਟ ਮੈਸੇਜ ਵੀ ਕੀਤਾ ਆਈ ਵਿਲ ਕਾਲ ਯੂ ਲੇਟਰ ਦਾ ਜਿਵੇਂ ਰਾਤ ਮੈਨੂੰ ਫੋਨ ਟਰਾਈ ਕਰਦਾ ਹੋਣਾ ਤੇ ਉਹ ਸ਼ੋ ਹੋਇਆ ਤੇ ਫਿਰ ਮੈਨੂੰ ਮੁੰਡੇ ਤੋਂ ਵੀ ਮੈਨੂੰ ਮੈਸੇਜ ਕਰ ਰਿਹਾ ਕਿ ਮੈਨੂੰ ਕਾਲ ਕਰੀ ਵਾਣੀ ਸਾਈਡ ਹੋ ਕੇ ਮੈਂ ਜਾਣਾ ਉਹਨਾਂ ਨੇ ਸਵੇਰੇ ਮੇਰੇ ਘਰ ਦੇ ਨਾਲ ਫੋਨ ਕਰਤਾ ਕਿ ਬਈ ਅਸੀਂ ਨਹੀਂ ਰੱਖਣਾ ਚਾਹੁੰਦੇ ਇਹ ਐਂਦਾ ਨਾ ਕਰ ਕਰ ਮੁੰਡੇ ਨਾਲ ਰਿਲੇਸ਼ਨਸ਼ਿਪ ਆ ਜਾਂ ਕੋਸ਼ਿਸ਼ ਵੀ ਇਹਨੂੰ ਲੈ ਚੋ ਉਹਨਾਂ ਨੇ ਵੀ ਚਲੋ ਜਲਦ ਕੀਤਾ ਬੁਲਾਇਆ ਮੈਨੂੰ ਤੇ ਉਹਨਾਂ ਕੋਈ ਮੇਰਾ ਰਿਲੇਸ਼ਨ ਸੀ ਜੀ ਉਹ ਕਹਿੰਦਾ ਸੀ ਰੱਖਣੀ ਨਹੀਂ ਉਹਨਾਂ ਦੇ ਘਰ ਦੇ ਨੇ ਸਵੇਰੇ ਮੁੰਦਰੀਆਂ ਲਾਤੀਆਂ ਆਪਣੀਆਂ ਜੋ ਤੁਹਾਡਾ ਸੀ ਲੈ ਜਾਉ ਕੁੜੀ ਨੂੰ ਪਿਛਲੇ ਦਿਨ ਵਿਆਹ ਹੋਇਆ ਤੇ ਅਗਲੇ ਦਿਨ ਮੁੰਦਰੀਆਂ ਵਗੈਰਾ ਸਾਰਾ ਕੁਝ ਲਾਤਾ ਉਹ ਸਵੇਰੇ 6 ਵਜੇ ਲਾਤੀ 8-10 ਘੰਟੇ ਦੀ ਗੱਲ 'ਚ ਮੇਰਾ ਰਿਸ਼ਤਾ ਖਰਾਬ ਹੋ ਗਿਆ ਚਲੋ ਲਾਈਆਂ ਤੇ ਲਾਈਆਂ ਮੁੰਡੇ ਦੇ ਉਹਦੇ ਫੋਨ ਆਉਣ ਲੱਗ ਗਏ ਸੰਦੀਪ ਕੁਮਾਰ ਦੇ ਮੇਰੀ ਮੰਮੀ ਨੂੰ ਵੀ ਆ ਗਿਆ ਕਹਿੰਦਾ ਇਦਾਂ ਕਰੋ ਇਹਨੂੰ ਕਚਹਿਰੀ ਲੈ ਜਾਓ ਪੱਕਾ ਸਟੈਂਪ ਕਰਕੇ ਮੈਨੂੰ ਫੋਟੋ ਪਾ ਦਿਓ ਮੈਂ ਇਹਦੇ ਨਾਲ ਮੇਰੇ ਤੇ ਨਾ ਕੋਈ ਗੱਲ ਆ ਵੀ ਮੈਂ ਇਹਦੇ ਨਾਲ ਵਿਆਹ ਕਰਾਣਾ ਜੋ ਮਰਜ਼ੀ ਹੈ ਜਿਵੇਂ ਮੇਰਾ ਰਜਿਸਟਰ ਨਹੀਂ ਹੋਇਆ ਸਾਈਨ ਕੁਝ ਨਹੀਂ ਹੋਇਆ ਇਸ ਗੁਰਦੁਆਰੇ ਅਜੇ ਸਰਟੀਫਿਕੇਟ ਨਹੀਂ ਕੁਝ ਨਹੀਂ ਆਇਆ ਸੀ ਜਸਟ ਅਲਾਵਾ ਹੀ ਰੋਲਾ ਪਿਆ ਹੋਇਆ ਸੀ ਕਹਿੰਦਾ ਲੈ ਆਓ ਮੈਂ ਇਹਦੇ ਨਾਲ ਵਿਆਹ ਕਰਾਣਾ ਚਾਹਨਾ ਹਾਂ ਇਹ ਉਹ ਮੈਂ ਹੁੰਦਾ ਏ ਕੋਈ ਪਰਿਵਾਰਕ ਮੈਂਬਰ ਵੀ ਇਹ ਲੜਕੇ ਦੇ ਘਰ ਦੇ ਬਾਹਰ ਆਏ ਕਿ ਤੁਸੀਂ ਇਕੱਲੇ ਹੀ ਆਏ ਹੋ ਮੇਰੇ ਪਰਿਵਾਰ ਕਾ ਮੇਰੀ ਮੰਮੀ ਆ ਬਲਾਈਓ ਬਲਾਲ ਕੀ ਦਸੀ ਮੈਨੂੰ ਵੀ ਬਾਸ ਤੁਹਾਨੂੰ ਪਤਾ ਲੱਗ ਗਿਆ ਕੁਛ ਮੁੰਡੇ ਰੋਗੋਸ਼ ਹੋਇਆ ਮੁੰਡੇ ਦੀ ਵਜ੍ਹਾ ਨਾਲ ਮਾਤੇ ਤੁਸੀਂ ਕਰੇ ਜਾ ਕੇ ਕਿਹਾ ਨਹੀਂ ਕਿ ਆਪਣੇ ਜਵਾਈ ਨੂੰ ਕਿ ਚਲੋ ਜੋ ਪਹਿਲੇ ਸੀਗਾ ਉਹ ਸੀਗਾ ਤੇ ਹੁਣ ਇਕਦਾਂ ਹੀ ਕਿੱਦਾਂ ਤੁਸੀਂ ਰਿਸ਼ਤਾ ਤੋੜ ਰਹੇ ਹੋ ਨਹੀਂ ਕਿਹਾ ਪੁੱਤਰ ਜੀ ਜਦੋਂ ਦੇਖੋ ਸਾਰਾ ਕੁਝ ਸਾਹਮਣੇ ਹੋ ਰਿਹਾ ਉਹਨੇ ਵੇਖ ਲਿਆ ਫਿਰ ਉੱਤੋਂ ਮੁੰਡਾ ਫੋਨ ਤੇ ਫੋਨ ਕਰੀ ਜਾ ਰਿਹਾ ਮੈਂ ਆਹ ਸੰਭਲੂਗਾ ਕਿੱਦਾਂ ਇਹਦੇ ਕੋ ਪੱਕਾ ਕਾਗਜ਼ ਬਣਵਾ ਕੇ ਲਿਓ ਮੈਂ ਇਹਦੇ ਰਹਿਮ ਨਹੀਂ ਦੇਣੀ ਮੈਂ ਰੱਖੂਗਾ ਨਹੀਂ ਮਤਲਬ ਇੱਕ ਚੀਜ਼ ਦੱਸੋ ਅਗਰ ਤੁਹਾਡੀ ਲੜਕੀ ਉੱਥੇ ਸੈਟੀਸਫੈਕਸ਼ਨ ਸੀ ਹਾਂਜੀ ਹਾਂਜੀ ਮਤਲਬ ਜੋ 2 ਸਾਲ ਜਿਹੜਾ ਦੱਸ ਰਹੇ ਕਿ ਲੜਕੇ ਨਾ ਰਹੇ ਆਪਣੀ ਮਰਜ਼ੀ ਨਾਲ ਰਹੇ ਉਹਦੇ ਨਾਲ ਠੀਕ ਹੈ ਤਰ ਤੁਸੀਂ ਉਸੇ ਲੜਕੇ ਨਾਲ ਵਿਆਹ ਕਰ ਦਿੰਦੇ ਜਾਂ ਤੁਸੀਂ ਨਹੀਂ ਸੈਟੀਸਫੈਕਸ਼ਨ ਸੀ ਜਾਂ ਇਹਨਾਂ ਦੀ ਨਹੀਂ ਸੀ ਮੇਰੀ ਗੱਲ ਦੀ ਇੰਨੇ ਵੀ ਆ ਕਿ ਮੈਂ ਨਹੀਂ ਦੱਸਿਆ ਜਾਂ ਕੁਝ ਵੀ ਸੀ ਫਿਰ ਤੁਹਾਨੂੰ ਨਹੀਂ ਪਤਾ ਸੀਗਾ ਨਹੀਂ ਕਹੀ ਪਤਾ ਸੀ ਸਾਨੂੰ ਤਾਂ ਉਸ ਨੂੰ ਪਤਾ ਹੁੰਦਾ ਸੀ ਮੁੰਡੇ ਨੂੰ ਵਿਆਹ ਤੇ ਕਿਉਂ ਬੁਲਾਉਂਦੇ ਜੇ ਸਾਨੂੰ ਇੰਨਾ ਪਤਾ ਸੀ ਮੇਰਾ ਵਿਆਹ ਦਾ ਰੋਲਾ ਪਿਆ ਜਾਣਾ ਤੁਸੀਂ ਵੀ ਆਪਣੇ ਘਰ ਦੇ ਨਾਲ ਗੱਲਬਾਤ ਨਹੀਂ ਕੀਤੀ ਕਿ ਮੇਰੇ ਡੋਲ ਦੇ ਮੁੰਡੇ ਨਾਲ ਵਿਆਹ ਤੇ ਬਿਆ ਸੀ ਇਹਨਾਂ ਨੂੰ ਇਹ ਮੇਰੇ ਵਿਆਹ ਤੇ ਇਹਨਾਂ ਨੇ ਮੈਂ ਡੱਬਾ ਦੇ ਕੇ ਤੁਸੀਂ ਇਨਵਾਈਟ ਕੀਤਾ ਸੀ ਹਾਂਜੀ ਹਾਂਜੀ ਨਾਲੇ ਤੁਸੀਂ ਕਹਿੰਦੇ ਕਿ ਉਹਨਾਂ ਫੋਟੋਗ੍ਰਾਫਰ ਤੁਸੀਂ ਆਪਣੇ ਸਵਾਲਾਂ ਤੋਂ ਮੈਂ ਨਾ ਕੋਈ ਚੇਂਜ ਹੋ ਜਾਂਦੇ ਤੁਸੀਂ ਪਹਿਲਾਂ ਇੰਨੀ ਗੱਲ ਕੀਤੀ ਆ ਪੋਰਡਰ ਆਪਨਾਲ ਆਇਆ ਹੈ ਹਣਾ ਹੁਣ ਤੁਸੀਂ ਕਹਿੰਦੇ ਮੈਂ ਆਪ ਡੱਬਾ ਦੇ ਕੇ ਗਈ ਹਾਂ ਫਿਰ ਆਪ ਚ ਵੀ ਜਾਣਾ ਫਿਰ ਸਾਰੇ ਨਵੇਂ ਵੀ ਆਲੇ ਗਰੁੱਪ ਆ ਇਹਨਾਂ ਦਾ ਗਰੁੱਪ ਨਾਲੇ ਮੇਰੇ ਤੇ ਮੇਰੇ ਗਰੁੱਪ ਦੇ ਤੇ ਪ੍ਰੈਸ਼ਰ ਦੇ ਨਾਲ ਅੰਡ ਤੱਕ ਮੈਨੂੰ ਵਿਆਹ ਦੇ ਨਾਲ ਰੱਖਣਾ ਪਾਉਂਦੇ ਨੇ ਜਿੱਦਾਂ ਮਰਜ਼ੀ ਬਲਾ ਮੈਂ ਤੈਨੂੰ ਐਂਡ ਦੇ ਤੱਕ ਤੇਰੇ ਨਾਲ ਤੇ ਹੁਣ ਮੁੰਡੇ ਨਾਲ ਸੰਪਰਕ ਹੋਇਆ ਤੁਹਾਡਾ ਕਹਿੰਦਾ ਇਹ ਮੁੰਡੇ ਦੇ ਨਾਲ ਮੇਰਾ 5 ਤਰੀਕ ਨੂੰ ਹੋਇਆ 6 ਤਰੀਕ ਨੂੰ ਹੋਇਆ 7 ਤਰੀਕ ਨੂੰ ਸਵੇਰੇ ਹੋਇਆ ਉਸ ਤੋਂ ਬਾਅਦ ਮੇਰੀ 7 ਤਰੀਕ ਨੂੰ ਮੇਰੇ 11:30 12:00 ਵਜੇ ਤੱਕ ਗੱਲ ਹੋਈ ਉਸ ਤੋਂ ਬਾਅਦ ਉਹਨੂੰ ਪਤਾ ਕਿ ਤੁਸੀਂ ਮਤਲਬ ਛੱਡ ਛੜਾ ਕੇ ਆ ਗਏ ਨਹੀਂ ਛੜਾਇਆ ਹੁੰਦੇ ਨਾ ਲਾਸਟ ਟਾਈਮ ਕੀ ਗੱਲ ਹੋਈ ਸੀ ਤੁਹਾਡੀ ਮੁੰਡੇ ਨਾਲ ਇਹੋ ਹੀ ਤਾਂ ਕਹਿੰਦਾ ਸਾਡੇ ਨਾਲ ਖੋਦ ਉਹਦੇ ਫੋਨ ਨੰਬਰ ਆ ਸਾਰਾ ਕੁਝ ਕੀ ਗੱਲ ਹੋਈ ਸੀ ਲਾਸਟ ਟਾਈਮ ਕੋਈ ਕਿੱਥੇ ਮੈਨੂੰ ਲੈ ਆਓ ਮੈਂ ਡੀਏਵੀ ਕਾਲਜ ਤੋਂ ਲੈ ਜਾਊਗਾ ਬਸ ਪਲਟਨ ਬਾਰਕ ਆ ਕੇ ਬੈਠੇ ਰਹੇ 3 ਘੰਟੇ 9 ਵਜੇ ਸੋਤੋ ਆਪਦੇ ਘਰੇ ਗਏ ਆ ਕੁੜੀ ਇਹ ਕਹਿੰਦੀ ਫਿਰ ਮੈਂ ਘਰੇ ਮਤਲਬ ਜੀ ਇਹੋ ਜਿਹਾ ਕੋਈ ਪ੍ਰੂਫ ਹੈ ਜਿੰਦੇ ਚ ਉਹ ਕਹਦੇ ਕਿ ਹਾਂ ਵੀ ਛੱਡ ਕੇ ਤੇ ਆ ਜਾਓ ਤੇ ਮੈਂ ਆਪੀ ਸੰਭਾਲਾਂਗਾ ਸਾਰੇ ਪ੍ਰੂਫ ਹੋ ਜਾਂ ਸਾਡੇ ਕੋ ਆਹੀ ਆ ਕਿ ਫੋਨ ਨੰਬਰ ਹੀ ਆ ਇਤਾਂ ਦੀ ਰਿਕਾਰਡਿੰਗ ਵਗੈਰਾ ਸਾਡੇ ਕੋ ਕੋਈ ਵੀ ਰਿਕਾਰਡਿੰਗ ਹੈ ਕੋਈ ਮੈਸੇਜ ਆ ਰਿਹਾ ਸਾਡੇ ਕੋ ਜੀ ਉਹਨਾਂ ਦੇ ਫੋਨ 'ਚ ਮੁੰਡੇ ਦੇ ਫੋਨ 'ਚ ਸਾਰੀਆਂ ਰਿਕਾਰਡਿੰਗ ਹੁਣ ਉਹ ਮੁੰਡਾ ਫੋਨ ਚੱਕਦਾ ਭਈ ਕੋਈ ਫੋਨ ਕੱਟਦਾ ਮੁੰਡੇ ਦਾ ਫੋਨ ਮੁੰਡੇ ਦੇ ਕੋਲਿਆ ਕਰੂਏ ਫੋਨ ਪੁੱਛੂਏ ਮੁੰਡੇ ਦਾ ਫੋਨ ਨੰਬਰ ਬੰਦ ਨਹੀਂ ਤੁਹਾਨੂੰ ਜਦੋਂ ਉਹਨਾਂ ਨੇ ਉਸ ਦਿਨ ਪਲਟਰਪਾਰਕ ਬੁਲਾਇਆ ਤੁਸੀਂ ਦੱਸ ਰਹੇ ਹੋ ਕਿ ਉਹ ਦਿਨ ਵਿਆਹ ਦੀ ਗੱਲ ਹੋਈ ਸੀ ਤੁਹਾਡੀ ਕੀ ਰਿਸ਼ਤਾ ਪੁੱਕਾ ਕਰਨਾ ਸੀ ਅਸੀਂ ਵੀਰੇ ਹਜੇ ਇੱਥੇ ਪਹੁੰਚੇ ਸਸਰਾਲ ਤੋਂ ਉਹਨੂੰ ਲੈ ਕੇ ਜਾਂਦੇ ਵੇ ਸੀ ਆਂਦੇ ਹੀ ਅਸੀਂ ਪਲਟਰਨ ਬਾਰਕ ਉੱਥੋਂ ਤੱਕ ਉਹ ਗੱਲ ਕਰਦਾ ਹੀ ਰਿਹਾ ਮੁੰਡਾ ਸਾਡੇ ਨਾਲ ਫੋਨ ਤੇ ਅੱਛਾ ਜੀ ਤੁਸੀਂ ਤੇ ਉਹ ਮੈਂ ਤਾਂ ਲੈ ਆਉਂਦੇ ਹਾਂ ਉਹੋ ਵੀ ਗੱਲ ਜਨਾ ਕੋਲਾਂ ਦਾ ਹੈ ਕਰੀਏਂਗੇ ਭਾਣਾ ਤਾਂ ਫਿਰ ਇੱਕ ਤਨੇ ਮੋੜ ਤੇ ਲਾਇਆ ਉਹਦਾ ਬ੍ਰਦਰ ਮੈਨੂੰ ਲੈ ਗਿਆ ਮਾਤਾ ਮੈਂ ਇਹ ਨੋਟ ਟਾਡੇ ਵੀ ਇਹਦੇ ਕਿਸੇ ਵੀ ਲੜਕੀ ਦਾ ਕਾਪੀਰ ਹੈ ਕਿ ਜੇ ਉਹਨੂੰ ਹੱਥਾਂ ਦੀ ਮਹਿੰਦੀ ਵੀ ਆ ਜਾਈ ਦਿੰਦੀ ਹੈ ਉਦਾਂ ਹੀ ਆ ਇਹ ਤਾਂ ਫਿਰ ਉਹਨੂੰ ਪਤਾ ਨਾ ਮੁੰਡੇ ਦੀ ਸਰਦਾਰੀ ਰਾਤ ਨੂੰ ਤੋਂ ਨਹੀਂ ਹੋਣ ਦਾ ਕੋਈ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਕੀ ਸਮਝਾਈਏ ਜਦੋਂ ਮੁੰਡਾ ਹੀ ਕਹੀ ਜਾਂਦਾ ਤੇ ਕਜੈਰੀ ਚ ਨਹੀਂ ਪਰ ਮੇਰੇ ਵੀਪਰ ਸਟਾਮ ਲੈ ਕੇ ਮੈਨੂੰ ਕੱਪਟਾ ਨਹੀਂ ਜਦੋਂ ਤੁਹਾਡਾ ਵਿਆਹ ਹੋ ਰਿਹਾ ਸੀਗਾ ਉਦੋਂ ਮੁੰਡੇ ਵੱਲੋਂ ਵੀ ਨਹੀਂ ਕੋਸ਼ਿਸ਼ ਕੀਤੀ ਕਿ ਰੋਕਣ ਦੀ ਜਾਂ ਕੁਝ ਤੁਹਾਨੂੰ ਕਹਿੰਦੇ ਸੀ ਪਹਿਲਾਂ ਲਾਂਵਾਂ ਟਾਈਮ ਰੋਲਾ ਪਿਆ ਬਹੁਤ ਬਹੁਤ ਪਿਆ ਸਾਾਨੂੰ ਹੋਣ ਦਾ ਟਾਈਮ 5 6 ਵਜੇ ਪਾਰਟੀ ਨੂੰ ਕਹੀ ਜਾਂਦੇ ਪੈਸੇ ਦੇ ਗਿਆ ਕਿ ਲਾਂਵਾਂ ਨਹੀਂ ਨੇ ਪਲਾਵਾਂ ਦਾ ਟਾਈਮ 1 ਵਜੇ ਤੱਕ ਆ ਅੱਡੇ ਸ਼ੇਵ ਮੈਂ ਲਿੰਗ ਜੀ ਕਹਿੰਦਾ ਪਪਾ ਜੀ ਕਹਿੰਦੇ ਕਰਨੀਆਂ ਹੀ ਨੇ ਕਹਿੰਦਾ ਅਸੀਂ ਕਰਨੀਆਂ ਨਹੀਂ ਪੜਾ ਜੀ ਜਿੰਦ ਤਾਡਾ ਵਿਆਹ ਸੀ ਤੁਸੀਂ ਵੀ ਨਹੀਂ ਕਰਦੇ ਨਾ ਗੱਲ ਬਾਤ ਕੀਤੀ ਕਿ ਮੇਰਾ ਪਿਆਰ ਆ 2-3 ਸਾਲ ਪਹਿਲੇ ਮੈਂ ਵਿਆਹ ਕਰਾਵਾਉਣਾ ਸੀ ਸਮਝ ਜਰਨੀ ਹੁੰਦੀ ਮੈਂ ਮੈਂ ਪਹਿਲਾਂ ਇਹਨੇ ਰੋਕੇ ਮੰਗੀਆਂ ਫਰੀ ਵੜੀ ਕੋਸ਼ਿਸ਼ ਕੀਤੀ ਆਪਣੇ ਘਰ ਦੇ ਦੀ ਸਲਾਹ ਨਾਲ ਮੈਰੀ ਕਰਾ ਦੇ ਸੀ ਜੀ ਵੈਸੇ ਸੰਦੀਪ ਕਹ ਰਿਹਾ ਸੀ ਤੁਹਾਡੇ ਨਾਲ ਵਿਆਹ ਕਰਾਣਾ ਵਿਆਹ ਤੋਂ ਪਹਿਲਾਂ ਤੁਹਾਡੇ ਜਿਹੜਾ ਜਿੱਦ ਘਰ ਦੇ ਬਾਹਰ ਤੁਸੀਂ ਹੁਣ ਆਏ ਹੋ ਪਹਿਲਾਂ ਜਿਆਦਾ ਨਹੀਂ ਸੀ ਜਦੋਂ ਤਾਂ ਮੇਰੀ ਬੈਂਦੋ ਸ਼ਰਮ ਨਹੀਂ ਹੋਈ ਨਾ ਸੱਤ ਦਿਨ ਦੀ ਦੇਖ ਲੋ ਰਿਕਾਰਡਿੰਗ ਜਾਂ ਹੋਟਲ ਦੀ ਕੁਝ ਵੀ ਆ ਉਹਦੋਂ ਤੋਂ ਜਿਆਦਾ ਮੈਂ ਵਾਨੀ ਤੇਰਾ ਵਿਆਹ ਨਹੀਂ ਹੁੰਦੇ ਨਾ ਪਰਮਾਤਮਾ ਨੂੰ ਪਤਾ ਹੀ ਗੱਲ ਬਾਤ ਦਾ ਹੁਣ ਇਹ ਲੜਕੇ ਦੇ ਪਰਮਾਤਮਾ ਹਾਂ ਦਾ ਵੀ ਇੱਕ ਪਰਮਾਤਮਾ ਨੂੰ ਪਤਾ ਸੀ ਬਿਠਾ ਹਣ ਤੇਜ ਕੁਮਾਰ ਉਹਦੀ ਮੰਮੀ ਨੂੰ ਹੀ ਪਤਾ ਸੀ ਜਿਆ ਤੋਂ ਪਹਿਲਾਂ ਵਿਆਹ ਤੋਂ ਪਹਿਲਾਂ ਤੂੰ ਤੁਸੀਂ ਆਪਣੇ ਘਰ ਦੇ ਨਾਲ ਉਹਨੂੰ ਦੱਸਿਆ ਕਿ ਮੁੰਡਾ ਮੈਨੂੰ ਇੱਦਾਂ ਇੱਦਾਂ ਕਹਿੰਦਾ ਪਿਆ ਕਿ ਮੇਰੇ ਨਾਲ ਵਿਆਹ ਕਰਾ ਲੈ ਬੈਂਗਲਸ ਮੈਂ ਐਵੇਂ ਝੂਠ ਨਹੀਂ ਮਾਰਦੀ ਮੈਂ ਆਪਣੇ ਘਰੇ ਨਹੀਂ ਦੱਸਿਆ ਜਦੋਂ ਸਹਰਾਉਂਦਾ ਤਾਂ ਮੈਂ ਜੇ ਹੁਣ ਖੜੀ ਆਂ ਮੈਂ ਉਦੋਂ ਨਹੀਂ ਮੁੱਕਰ ਜਾਂਦੀ ਲਾਵਾਂ ਤੇ ਉੱਠ ਜਾਂਦੀ ਹਾਂ ਹਾਂ ਪਰ ਤੁਸੀਂ ਦੇਖੋ ਤੁਹਾਡੇ ਹੱਥਾਂ ਦੇ ਵਿੱਚ ਮਹਿੰਦੀ ਲੱਗੀ ਹੋਈ ਹੈ ਐ ਮਹਿੰਦੀ ਤੁਸੀਂ ਲਾਈ ਕਿਸੇ ਦੇ ਨਾਮ ਦੀ ਮਹਿੰਦੀ ਲਾਈ ਅੱਜ ਉਸ ਚੋੜਾ ਵੀ ਹੁਣ ਆਇਆ ਨਹੀਂ ਨਹੀਂ ਉਸ ਬੰਦੇ ਨੂੰ ਤੁਸੀਂ ਹਾਸਲ ਨਹੀਂ ਹੋਇਆ ਅੱਜ ਜਿਸ ਲੜਕੇ ਨਾਲ ਤੁਹਾਡਾ ਵਿਆਹ ਹੋਣਾ ਸੀਗਾ ਜਾਂ ਜਿੰਨਾ ਰਿੰਮੇਰੀ ਹੋਈ ਸੀ ਤੁਹਾਡੀ ਤੁਸੀਂ ਪਰ ਉਹ ਬੰਦੇ ਉੰਦੀ ਵੀ ਕਈ ਜਿਹੜੀਆਂ ਹੋਊਗਾ ਅਗੋ ਦੀ ਫਿਊਚਰ ਤਾਂ ਨਾਲ ਸੋਚਿਆ ਹੋਊਗਾ ਉਹਦੇ ਤੇ ਕੀ ਬੀਤਦੀ ਹੋਊਗੀ ਇਸ ਸਮੇਂ ਬਹੁਤ ਉਹਨਾਂ ਨੇ ਕਿਹਾ ਤਾਂ ਟੁੱਟ ਟੁੱਟ ਕੇ ਰੋਂਦਾ ਪਿਆ ਸੀ ਕਿ ਮੇਰੇ ਨਾਲ ਹੋ ਗਿਆ ਉਹਨਾਂ ਨੇ ਵੀ ਆਪਣਾ ਪਿੱਛਾ ਛੜਾਇਆ ਕਿ ਬਸ ਜੇ ਨਿਬੜਦਾ ਨਵੇਲੇ ਜੇ 4 ਦਿਨ ਅਸੀਂ ਰੱਖ ਲਈ ਸਾਡੇ ਤੇ ਕੇਸ ਪੈ ਜਾਣਾ ਉਹਦੀ ਮੰਮਾ ਦੀ ਵੀ ਤਬੀਅਤ ਤਬੀਅਤ ਜਿਆਦਾ ਖਰਾਬ ਸੀ 슈ਗਰ ਦੇ ਪੇਸ਼ੈਂਟ ਸੀ ਉਹਨਾਂ ਨੇ ਸਵੇਰੇ ਨੂੰ ਬੇਡਨ ਦੀ ਚਲੋ ਮੰਨ ਲਓ ਮੇਰੀ ਗਲਤੀ ਮੈਂ ਸਾਰੀ ਉਹਨਾਂ ਦੇ ਹੱਥ ਪੈਰ ਜੋੜ ਲੈਂਦੀ ਜਦੋਂ ਮੁੰਡਾ ਫੋਨ ਕਰਕੇ ਕਹਿੰਦਾ ਮੈਂ ਸ਼ਾਮ ਹਟਦਾ ਹੀ ਨਹੀਂ ਵਿਆਹ ਸੀ ਫੋਨ ਤੇ ਫੋਨ ਫੋਨ ਤੇ ਫੋਨ ਫੋ ਤੇ ਫਿਰ ਕੀ ਕਰਦੇ ਨਾਲ ਉਹ ਬਗਾਇਦਾ ਕਹਿੰਦਾ ਮੈਂ ਸਾਹਮਣੇ ਫਿਰ ਕਰਦੇ ਕਹਿੰਦਾ ਅਸੀਂ ਘਰੇ ਨਹੀਂ ਲੈ ਗਏ ਨੇ ਕਹਿੰਦਾ ਨਹੀਂ ਤੁਸੀਂ ਬੇਵੀ ਹਾਰਟੀਆਂ ਪਲਟਨ ਪਾਰਕ ਉਤਾਰ ਦੋ ਫਿਰ ਮੈਂ ਰੱਖੂ ਦਰਦਾ ਆਂਦਾ ਨਹੀਂ ਸੀ ਕਿ ਗੁੱਟ ਪੈਣੀ ਆ ਫਿਰ ਇਹਨਾਂ ਦੇ ਗਲੀ ਦੇ ਬਾਹਰ ਇੱਥੇ ਬਾਹਰ ਕਿਉਂ ਦੇ ਬਾਲਰ ਤੇ ਮੈਨੂੰ ਉਤਾਰ ਤਾਂ ਦਾ ਬ੍ਰਦਰ ਮੈਨੂੰ ਲੈ ਗਿਆ ਕਿ ਅਸੀਂ ਤੈਨੂੰ ਸਾਂਭਾਂਗੇ ਤੇਰੇ ਕੋਲ ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ ਅਸੀਂ ਦੂਰ ਨਾਨਕ ਨਗਰ ਗੁਰਨਾਣ ਹਾਂਜੀ ਤੇ ਜਿਹੜਾ ਲੜਕਾ ਇੱਥੇ ਇੱਥੇ ਰਹਿੰਦੇ ਹਾਂਜੀ ਹਾਂਜੀ ਆਵਲ ਘਰ ਸਾਹਮਣੇ ਠੀਕ ਹੈ ਤੇ ਤੁਸੀਂ ਇਸ ਬਹੁਤ ਕੋਈ ਕੰਪਲੇਂਟ ਵੀ ਦਿੱਤੀ ਪੁਲਿਸ ਨੂੰ ਕੋਈ ਹਾਂਜੀ ਹਾਂਜੀ ਕੰਪਲੇਂਟ ਦਿੱਤੀ ਮੈਂ ਪੁਲਿਸ ਨੂੰ ਪਰ ਮੁੰਡਾ ਮੇਰੇ ਤੱਕ ਹਜੇ ਤੱਕ ਹਾਜ਼ਰ ਨਹੀਂ ਹੋ ਰਿਹਾ ਕਿਹੜੇ ਕਿੰਨੇ ਦਿਨ ਪਹਿਲਾਂ ਕੰਪਲੇਂਟ ਦਿੱਤੀ ਸੀ ਅਸੀਂ ਮੈਂ ਦਿੱਤੀ ਹੈ ਕੰਪਲੇਂਟ 7 ਤਰੀਕ ਨੂੰ 7 ਤਰੀਕ ਨੂੰ ਕਿਹੜੇ ਥਾਣੇ ਰਜਿਸਟਰ ਹੋਈ ਕੰਪਲੇਂਟ ਇੱਕ ਨੰਬਰ ਡਿਵੀਜ਼ਨ ਚ ਇੱਕ ਜਦੋਂ ਉਹ ਘਰ ਆਇਆ ਘਰਤਾਲਾ ਲੱਗਾ ਸੀ ਜਿਵੇਂ ਕੋਈ ਸੀ ਪਹਿਲੇ ਪੁਲਿਸ 3 ਵਜੇ ਤਾਂ ਆ ਗਈ ਪੁਲਿਸ ਨਾਲ ਦੀ ਕਿਰਨ ਮੈ ਕਿ ਭਾਈ ਨਹੀਂ ਉਹ ਐਸਾ ਚ ਉਹਨੇ ਖੁਦ ਕਿਹਾ ਕਿ ਚੱਕ ਕੇ ਲਿਆਉ ਕਰੂੰ ਕਿਉਂਕਿ ਮੇਰੇ ਉਹਦੇ ਨਾਲ ਰਿਲੇਸ਼ਨਸ਼ਿਪ ਸੀ ਜਾਂ ਕੁਝ ਵੀ ਹੋ ਹੋਟਲ 'ਚ ਵੀ ਜਿੱਥੇ ਮੇਰੀ ਐਂਟਰੀ ਹੋਈ ਹੋਈ ਸੀ ਸਕਾਈਨ ਵਗੈਰਾ ਗੈਸਟ ਹਾਊਸ 'ਚ ਉੱਥੇ ਵੀ ਗਏ ਸਾਰੇ ਉਹ ਪਰ ਭਾਈ ਗਿਆ ਮੈਂ ਤੂੰ ਚਲਗੇ ਸੀਗੇ ਹਾਂਜੀ ਉਹ ਮੁੰਡੇ ਨਾਲ ਜਿਹੜੀ ਐਂਟਰੀ ਹੋਈ ਸੀ ਉਹਦੇ ਟੈਕ ਤੇ ਹੁਣ ਕੀ ਮੰਗ ਕੇ ਕਰਦੇ ਹੋ ਮਾਂਗੇ ਕਰਦੀ ਕਹਿੰਦੇ ਕਰਕੇ ਮੇਰਾ ਘਰ ਉਜੜਿਆ ਮੈਂ ਨਹੀਂ ਕਹਿੰਦੀ ਕੁਛ ਕੋ ਕਟਾਪਾ ਚੜੇ ਜਾਂ ਮੈਨੂੰ ਜਿੱਦਾਂ ਮੇਰੇ ਜਿਵੇਂ ਉਧਰ ਹੋਏ ਜਾਂ ਮੈਨੂੰ ਰੱਖਣ ਜਿੱਦਾਂ ਮਰਜ਼ੀ ਰੱਖਣ ਨਹੀਂ ਤਾਂ ਮੇਰੇ ਬੱਲੇ ਦਾ ਕੁਛ ਨਹੀਂ ਕਿਉਂਕਿ ਮੈਂ ਉਧਰੋਂ ਵੀ ਛੁੱਟ ਗਈਆਂ ਅਧਰੋਂ ਵੀ ਛੁੱਟ ਗਈਆਂ ਨਾ ਮੇਰਾ ਕਿਤੇ ਹੋਰ ਵਿਆਹ ਹੋਣਾ ਤੇ ਨਾ ਮੈਂ ਕਰਉਣਾ ਜਿਵੇਂ ਇਹਨਾਂ ਦਾ ਨਾ ਰਿਲੇਸ਼ਨਸ਼ਿਪ ਸਟਰੋਂਗ ਹੈ ਇਹਨਾਂ ਤੇ ਆਏ ਮੈਂ ਇਹਨਾਂ ਨੇ ਵਿਆਹ ਕਰਾਉਣਾ ਲੈ ਕੇ ਮੈਂ ਕੁਛ ਖਾਕੂ ਤੇ ਮਰ ਜਣਾ ਲਾਸਟ ਆਪਸ਼ਨ ਤਾਂ ਮੇਰੇ ਕੋਈ ਇਹੀ ਹੈ ਚਲੋ ਕੁਝ ਖਾਣ ਮਰਨ ਦੇ ਨਾਲ ਕੋਈ ਹੱਲ ਹੋਣਾ ਹੈਗਾ ਨਹੀਂ ਹੁੰਦਾ ਮੈਡਮ ਜੇ ਮਰ ਜੂਗੀ ਕੋਈ ਹੱਲ ਹੋਣਾ ਹੋਏ ਕਿਉਂਕਿ ਮੇਰੇ ਪਿੱਛੇ ਕੋਈ ਨਹੀਂ ਹੈ ਇਹਨਾਂ ਨੂੰ ਤਾਂ ਫਿਰ ਮੈਨੂੰ ਥਾਣੇਦਾਨ ਨੂੰ ਬੁਲਾਉਣਾ ਸੀ ਪੂਰੀ 1:30 ਵਜੇ ਤੱਕ ਥਾਣੇ ਬੈਠੀ ਵੀ ਲੈ ਕੇ ਜਾਓ ਉਹਦਾ ਬ੍ਰਦਰ ਕਹਿੰਦਾ ਮੈਂ ਨਹੀਂ ਲੈ ਕੇ ਜਾਣੀ ਫਿਰ ਇਲੀਟ ਕਿਉਂ ਆਇਆ ਸੀ ਜਹਨ ਨੂੰ ਲੈ ਕੇ ਨਹੀਂ ਜਾਣੀ ਦੇਖਾ ਦੋ ਕਿ ਕੀ ਮਾਤਾ ਹੀ ਮੰਗੇਗੀ ਗੰਦੇ ਐਂਡ ਨੀ ਪ੍ਰਸ਼ਾਸਨ ਨੂੰ ਦੱਸੇ ਉਹ ਕਿ ਤਾਂ ਸਾਡੀ ਇਹੀ ਹੈ ਕਿ ਸਾਡੇ ਕੁੜੀ ਦਾ ਘਰ ਵਾਸਤੇ ਹੋਰ ਸਾਡੀ ਕੋਈ ਨਹੀਂ ਪਰ ਤੁਸੀਂ ਇਸੇ ਲੜਕੇ ਨਾਲ ਗੰਦੇ ਹੋਵੇ ਵਿਆਹ ਹੋਵੇ ਇਸੇ ਲੜਕੇ ਨਾਲ ਤੇ ਹੁਣ ਇਹ ਕੀ ਕਹਿੰਦੇ ਕੀ ਵਿਆਹ ਨਹੀਂ ਉਹਨੂੰ ਕਰਵਾਉਣਾ ਚਾਹੁੰਦੇ ਇਹਦਾ ਮਤਲਬ ਇਹ ਹੈ ਜਦੋਂ ਉਹ ਮੇਰਾ ਸਾਹਮਣਾ ਹੀ ਨਹੀਂ ਹੋ ਰਿਹਾ ਸਾਡਾ ਵੀ ਚਲੋ ਲੜਕੇ ਨਾਲ ਨਹੀਂ ਹੋ ਰਿਹਾ ਉਹਨਾਂ ਦੀ ਫੈਮਲੀ ਨੂੰ ਕਿਸੇ ਨਾਮ ਨਹੀਂ ਹੋਇਆ ਕੋਈ ਵੀ ਨਹੀਂ ਫੈਮਲੀ ਨਾਲ ਵੀ ਕੋਈ ਮੈਂਬਰ ਨਹੀਂ ਪਹੁੰਚਿਆ ਥਾਣੇ ਜਾਂ ਕੁਝ ਮੈਂਦਾ ਵਿਆਹ ਕਰਾਓ ਤੁਸੀਂ ਦੇਖਾ ਦੋ ਤੇ ਫਿਰ ਜੇ ਉਹਨੇ ਵਿਆਹ ਹੀ ਨਹੀਂ ਕਰਾਉਣਾ ਸੀ ਫਿਰ ਇਦਰੋਂ ਕਿਉਂ ਤੜਾਇਆ ਤੁਹਾਡਾ ਇਹ ਤਾਂ ਇਹ ਹੀ ਕਹਿਣਾ ਚਾਹੁੰਦੇ ਇਹ ਹਾਂ ਜੀ ਕਹਿੰਦੇ ਮੈਂ ਤੇਰੇ ਨਾਲ ਵਿਆਹ ਹੀ ਕਰਾਉਣਾ ਵਾਨੀ ਆ ਜਾ ਤੈਨੂੰ ਮੈਂ ਸਾਹਮਣੂ ਮੇਰੀ ਬਤਾ ਦਿੰਦਾ ਸਾਢੇ 650 ਤੁਸੀਂ ਮੇਰਾ ਵੀ ਮੋਬਾਈਲ ਚੈੱਕ ਕਰ ਸਕਦੇ ਕਿ ਮੂਰੇ ਸਾਡੀ ਗੱਲ ਹੁੰਦੀ ਰਹੀ ਹੈ ਫਿਰ ਇਹਦਾ ਬ੍ਰਦਰ ਮੈਨੂੰ ਲੈ ਗਿਆ ਉਥੇ ਕੁੱਟ-ਕਟਾਪਾ ਕੀਤਾ ਫਿਰ ਮਤਲਬ ਇਹਨੂੰ ਸੰਦੀਪ ਨੇ ਸੋਣ ਮੇਰੀ ਮੰਮੀ ਨੇ ਕੀਤਾ ਜਿਵੇਂ ਕਿ ਵਾਨੀ ਤੁਹਾਨੂੰ ਮਿਲ ਗਈ ਇਹਦਾ ਭਰਾ ਟੁੱਟ ਕੇ ਪੈ ਗਿਆ ਤੁਸੀਂ ਕੱਟਤੀ ਏ ਛੱਟਤੀ ਅਸੀਂ ਚੱਕ ਲਈ ਹੁਣ ਅਸੀਂ ਜੋ ਮਰਜ਼ੀ ਕਰੀਏ ਤੁਸੀਂ ਕਿਉਂ ਫੋਨ ਕਰਦੇ ਪਿਓ ਇਹਦੇ ਬ੍ਰਦਰ ਨੇ ਇਹ ਗੱਲ ਕਹੀ ਫੋਨ ਤੇ ਇਹਦਾ ਬ੍ਰਦਰ ਹੀ ਲੈ ਕੇ ਗਿਆ ਭਰਾ ਪਰ ਇੱਕ ਚੀਜ਼ ਹੈ ਕੋਈ ਵੀ ਕੁੜੀ ਹੈ ਉਹਦਾ ਜੇ ਘਰ ਸਹੀ ਜਗ੍ਹਾ ਵਸ ਰਿਆ ਤੇ ਫ ਕੀ ਤੇ ਹੁਣ ਤੁਹਾਡਾ ਘਰ ਵਜਦਾ ਪਿਆ ਸੀ ਵਜਦਾ ਵਸਾਇਆ ਘਰ ਤੁਹਾਡਾ ਰਹਿ ਗਿਆ ਤੁਸੀਂ ਅੱਜ ਸ਼ਾਇਦ ਕੈਮਰੇ ਅੱਗੇ ਵੀ ਨਾ ਆਂਦੇ ਤਾਂ ਇੱਥੇ ਨਾ ਆਂਦੇ ਕੈਮਰੇ ਕਿੰਨਾ ठाਣੇ ਜਾਂਦੇ ਸਰ ਮੈਂ ਕਿਹੜਾ ਬਹੁਤ ਵੱਡਾ ਆਪਨਾ ਫੈਮਿਲੀ ਮੈਂ ਗ੍ਰੈਜੂਏਟਾਂ ਵੀ ਕੰਮ ਕੀਤੀ ਹੋਈ ਐ ਮੈਂ ਪੜ੍ਹੀ ਲਿਖੀ ਐ ਸਭ ਕੁਝ ਐ ਬਸ ਇਹਦੀ ਵਜ੍ਹਾ ਨਾਲ ਮੁੰਡੇ ਦੀ ਵਜ੍ਹਾ ਨਾਲ ਮੇਰੇ ਪਪਾ ਨੇ ਮੇਰੇ ਰੇਲਵੇ 'ਚ ਮੇਰੇ ਪਪਾ 5-7 ਲੱਖ ਰੁਪਏ ਮੇਰੇ ਵਿਆਹ ਤੇ ਲਾਇਆ ਜੇ ਚਲੋ ਮੇਰੀ ਗੱਲ ਸਿਰ ਹੋਰ ਵਿੱਚ ਐਂਡ ਤੇ ਵੀ ਮੈਂ ਹੁੰਦੀ ਵੀ ਮੁੰਡੇ ਨੇ ਮੁੰਡੇ ਨੇ ਘਰ ਖਰਾਬ ਕੀਤਾ ਨੇ ਮੈਂ ਕਹਿ ਨਾ ਦਿੰਦੀ ਮੈਂ ਇਹਦੇ ਨਾਲ ਵਿਆਹ ਕਰਾਉਣਾ ਮੈਂ ਜਿਹ ਇੱਕ ਰਾਤੀ 12:00 ਬੰਦ ਉਸ ਰਾਤੀ ਤੁਹਾਨੂੰ ਫੋਨ ਨਹੀਂ ਸ਼ੁਰੂ 12:00 ਵਜੇ ਪਹੁੰਚੇ ਤੇ ਸਵੇਰੇ ਇਹ ਜਾ ਕੇ ਤਲਾਕ ਹੋ ਗਏ 7:00 ਵਜੇ ਹਾਂਜੀ 7:00 ਵਜੇ ਨਿਪਟ ਜੇ ਸਾਰਾ 9:00 ਵਜੇ ਤਿਆਰੀਆਂ 8:00 ਵਜੇ 9:00 ਵਜੇ ਘਰੇ ਪਹੁੰਚੇ ਹੋਣੇ ਰਾਤ ਨੂੰ 9:00 ਵਜੇ ਪਹੁੰਚੇ 9:00 ਵਜੇ ਪਹੁੰਚੇ ਹੋਣੇ ਉਸ ਤੋਂ ਬਾਅਦ ਚਲੋ ਇਹਨਾਂ ਨੇ ਜੋ ਵੀ ਵਿਹਾਰ ਮਾੜਾ ਉਸ ਤੋਂ ਬਾਅਦ ਇਹ ਸੌ ਗਈ ਇਹਦੀ ਅੱਖਾਂ ਨਹੀਂ ਠੀਕ ਸੀਗੀਆਂ ਉਸ ਤੋਂ ਬਾਅਦ ਉਹ ਇਹ ਸੌ ਗਈ ਤਾਂ ਪੁਰਾਣੇ ਨੇ ਮੈਸੇਜ ਵਗੈਰਾ ਦੇਖ ਲੈ ਹੂੰ ਉੱਤੇ ਸਵੇਰ ਨੂੰ ਉਹਨਾਂ 7:00 ਵਜੇ ਸਾਨੂੰ ਬੁਲਾ ਲਿਆ 7:00 ਵ ਸਾਨੂੰ ਉੱਥੇ ਜਾ ਕੇ ਸਭ ਕੁਝ ਪਤਾ ਲੱਗਾ ਕਿ ਕੀ ਕੁੱਸਾ ਕੀ ਸੀ ਪਹਿਲਾਂ ਕੋਈ ਗੱਲ ਦਾ ਜਾਂਦਾ ਕਿ ਨਹੀਂ ਪਤਾ ਨਹੀਂ ਕਰਦੇ ਉਹ ਫੋਨ ਮੇਰਾ ਬਲੌਕ ਮਾਰ ਸਕਦਾ ਸੀ ਇਹਦਾ ਵਿਆਹ ਹੋ ਗਿਆ ਮੈਂ ਕਿਉਂ ਫਸਾਂ ਉਹ ਥੋਕ ਕੇ ਕਹਿੰਦਾ ਕਿ ਅਸੀਂ ਵਾਨੀ ਤੂੰ ਆ ਜਾ ਮੈਂ ਤੈਨੂੰ ਸੰਭ ਲੂੰਗਾ ਹਾਂ ਉਹ ਤਾਂ ਮੈਂ ਤੈਨੂੰ ਉਹਨਾਂ ਕੀ ਗੱਲ ਇੰਨੀ ਹੋ ਗਈ ਫਿਰ ਹੋਣੇ ਦਾ ਘਰ ਦੇ ਨਹੀਂ ਮੰਨਦੇ ਨਹੀਂ ਮੰਨਦੇ ਪਏ ਮੈ ਤੁਹਾਨੂੰ ਕੀ ਲੱਗਦਾ ਕਿ ਦਬਾਅ ਕਿਸੇ ਦਾ ਉਹਨਾਂ ਦੇ ਉੱਤੇ ਹੈ ਉਹ ਆਪਣੀ ਮਰਜ਼ੀ ਨਾਲ ਇੱਧਰ ਉੱਧਰ ਹੋ ਗਏ ਨਹੀਂ ਨਹੀਂ ਹੋਇਆ ਉਹਨਾਂ ਦੇ ਅੰਦਰ ਦਬਾਅ ਹੈ ਘਰ ਦੇ ਦਾ ਦਬਾਅ ਹੈ ਪਰ ਗੱਲ ਨਹੀਂ ਸਮਝੇ ਫਿਰ ਜੇ ਇਦਾਂ ਦਬਾਅ ਸੀ ਫਿਰ ਤੁਹਾਨੂੰ ਦਬਾਅ ਨਹੀਂ ਨਾ ਪਾਣਾ ਚਾਹੀਦਾ ਸੀ ਇਹ ਜੇ ਜੇ ਦਬਾਅ ਸੀ ਤਾਂ ਤੁਹਾਡਾ ਘਰ ਇੱਕ ਪਾਸੇ ਤੇ ਖਰਾਬ ਹੋ ਗਿਆ ਫਿਰ ਰਹਿਣਾ ਤੇ ਤੁਹਾਡਾ ਲੜਕੇ ਨਹੀਂ ਆਹ ਉਹਨੂੰ ਕਿਸ ਦਬਾਅ ਵੇਡ ਤੁਹਾਨੂੰ ਮਨਾ ਕਰ ਰਿਹਾ ਪਤਾ ਨਹੀਂ ਉਹ ਕਰਦੇ ਕਹਿੰਦਾ ਮੇਰਾ ਭਰਾ ਨਹੀਂ ਮੰਨਦਾ ਮੇਰੀ ਦੀਦੀ ਨਹੀਂ ਮੰਦੀ ਇਹ ਉਹ ਕੁਛ ਵੀ ਆ ਮੈਡਮ ਜਿਉਂਦੇ ਕਰਦੇ ਨਹੀਂ ਹੁੰਦੀ ਮੰਨਦੇ ਤੁਸੀਂ ਮੰਨ ਕੇ ਤੇ ਪੂਰਾ ਆਪਣਾ ਘਰ ਜ਼ਿੰਦਗੀ ਲਾਈਫ ਖਰਾਬ ਕਰਲੀ ਉਹਦੇ ਬਗਰ ਮੈਂ ਕੱਲੇ ਨਹੀਂ ਆਈ ਨਾ ਫਿਰ ਉਹਨੇ ਫੋਨ ਕਿਤੇ ਨਹੀਂ ਉਹਨੀ ਫੈਮਲੀ ਅਸੀਂ ਲੈ ਕੇ ਆਏ ਸਾਰੀ ਪੂਲੀ ਫੈਮਲੀ ਨੇ ਇਹਨੇ ਫੋਨ ਲੱਗੇ ਜਿੰਨੇ ਦੌੜ ਕੇ ਆ ਜਾਈ ਚਾਰ ਦਿਨ ਨੂੰ ਸ਼ਗਨ ਲਾਨ ਗਏ ਸੀ ਸੁਲਤਾਨਪੁਰ ਮੈਂ ਪੱਲੀ ਜ਼ਿਗਰ ਕਾਮ ਵਾਲੀ ਸੀ ਦੌੜ ਕੇ ਉਹਨੇ ਮੈਂ ਭੱਜ ਜਾਂਦੀ ਉਹੋ ਨਹੀਂ ਭੱਜ ਸਕਦੀ ਉਹਦੇ ਮੇਰੇ ਨਾਲ ਮੇਰਾ ਕਹਿੰਦਾ ਨਾ ਨੇਲ ਨੇਲ ਆਟ ਕਰਵਾਇਆ ਹੋਇਆ ਹੈ ਜਨਪਝੌਣ ਦੀ ਤਾਂ ਕੋਈ ਗੱਲ ਨਹੀਂ ਐਡੇ ਵਧੀਆ ਫੰਕਸ਼ਨ ਹੋਏ ਆ ਜਾਂ ਤੇ ਇਹਦੀ ਕੋਈ ਜ਼ਬਰਦਸਤੀ ਅਸੀਂ ਵਿਆਹ ਕੀਤਾ ਫਿਰ ਵੀ ਇਹ ਕਹਿ ਸਕਦੀ ਹੈ ਤੁਸੀਂ ਆਪ ਹੀ ਚੈੱਕ ਕਰ ਲਓ 4 ਮਈ 2:51 ਮਿੰਟ ਦੇ ਹੂੰ ਨੀਲਸ ਵਾਲੇ ਨਾਲ ਹੀ ਸੀ ਇਹ ਉਹਦੇ ਘਰ ਹੀ ਆਉਂਦੀ ਦੇ ਨੇ ਤਾਂ ਬਣਾ ਹੀ ਹੁੰਦਾ ਜੇ ਮੰਨਦੇ ਅਸੀਂ ਤੇ ਨਾ ਭੱਜਾਂਗੇ ਮੇਰੇ ਘਰੇ ਵੀ ਆਇਆ ਮੈਨੂੰ ਕੱਲੀ ਕੀ ਘਰੇ ਘਰੇ ਆਇਆ ਮੈਨੂੰ ਸਾਰਿਆਂ ਨੇ ਆਸ-ਪਾਸੇ ਵਾਲਿਆਂ ਨੇ ਵੀ ਇਹਨੂੰ ਦੇਖਿਆ ਠੀਕ ਕਰਨ ਆਇਆ ਵਾਇਰਲ ਹੋਣ ਦੇ ਡਰ ਤੋਂ ਇਹਦੇ ਨਾਲ ਇਹ ਕੰਪਰੋਮਾਈਜ਼ ਕੀਤਾ ਸੀ ਉਹ ਚਲੋ ਸਾਡੀ ਆਪਸੀ ਗੱਲ ਸੀ ਜੋ ਵੀ ਹੈ ਤੇ ਪਰ ਐਂਡ ਤੱਕ ਕੋਈ ਕਹਿੰਦਾ ਸੀ ਕਿ ਮੇਰੇ ਨਾਲ ਹੀ ਰਵੇ ਆ ਹੁਣ ਵਿਆਹ ਵਾਲੇ ਦਿਨ ਇੱਦਾਂ ਦੀ ਫੋਟੋ ਕਰਵਾਏਗੀ ਦਿਖਾਓ ਦਿਖਾਉਂਦਾ ਹੀ ਸੀ ਫਿਰ ਬਲੈਕਮੇਲ ਹੀ ਕਰਦਾ ਸੀ ਇਹਨੂੰ ਕਿਵੇਂ ਤੇਰੇ ਭਰਾ ਦੀਆਂ ਫੋਟੋਆਂ ਕੰਡੋਲ ਚ ਰੋਣ ਦੀ ਆਪਣੀ ਕੋਈ ਵੀ ਚੀਜ਼ ਵਾਇਰਲ ਹੋਣ ਦੇ ਡਰ ਤੋਂ ਇਹਦੇ ਨਾਲ ਇਹ ਕੰਪਰੋਮਾਈਜ਼ ਕੀਤਾ ਇਸ ਚੀਜ਼ ਉਹ ਚਲੋ ਸਾਡੀ ਆਪਸੀ ਗੱਲ ਸੀ ਜੋ ਵੀ ਹੈ ਤੇ ਪਰ ਐਂਡ ਤੱਕ ਕੋਈ ਕਹਿੰਦਾ ਸੀ ਕਿ ਮੇਰੇ ਨਾਲ ਹੀ ਰਵੇ ਆ ਹੁਣ ਵਿਆਹ ਵਾਲੇ ਦਿਨ ਇੱਦਾਂ ਦੀ ਫੋਟੋ ਕਰਵਾਏਗੀ ਦਿਖਾਓ ਦਿਖਾਉਂਦਾ ਹੀ ਸੀ ਫਿਰ ਬਲੈਕਮੇਲ ਹੀ ਕਰਦਾ ਸੀ ਇਹਨੂੰ ਕਿਵੇਂ ਤੇਰੇ ਭਰਾ ਦੀਆਂ ਫੋਟੋਆਂ ਕੰਡੋਲ ਚ ਰੋਣ ਦੀ ਫੋਟੋ ਮੈਂ ਤੇਰੇ ਭਰਾ ਨੂੰ ਫੋਟੋਆਂ ਪਾ ਦਾਂਗਾ ਪਹਿਲੀਆਂ ਜਿਹੜੀਆਂ ਕੋਈ ਵੀ ਇਹ ਵਿਆਹ ਕਿਸੇ ਵਿਆਹ ਕਿਸੇ ਹੋਰ ਨਾਲ ਹੋ ਰਿਹਾ ਨਹੀਂਗਾ ਤੇ ਇਹ ਕੋਈ ਹੋ ਰਿਹਾ ਇਹ ਫੋਟੋ ਕਰੇ ਇਹ ਸੰਦੀਪ ਕੁਮਾਰ ਦਾ ਨਾਮ ਤੇ ਇਹਨਾਂ ਨੇ ਪਹਿਲਾਂ ਨਹੀਂ ਤੁਹਾਨੂੰ ਵਿਆਹ ਦੀ ਗੱਲ ਕੀਤੀ ਕੋਈ ਨਹੀਂ ਕਰਦਾ ਸੀ ਕਰਦਾ ਸੀ ਮੈਂ ਕਹਿੰਦਾ ਸੀ ਮੈਂ ਵਿਆਹ ਕਰਾਣਾ 10 ਦਿਨ ਤੋਂ ਮਤਲਬ ਕਹਿ ਲਓ ਕਿ ਜੇ ਤੁਹਾਡਾ ਉਹ ਰਿਸ਼ਤਾ ਪੱਕਾ ਹੋਇਆ ਵਿਆਹ ਪੱਕਾ ਹੋ ਗਿਆ ਉਹ ਉਹ ਕਹਿ ਲਓ ਉਹ 24 ਮਾਰਚ ਨੂੰ ਮੇਰਾ ਰਿਸ਼ਤਾ ਪੱਕਾ ਹੋਇਆ 28 ਮਾਰਚ ਨੂੰ ਮਤਲਬ ਅਸੀਂ ਮਿਲੇ ਸਾਡੇ ਟਿਕਟ ਬੁੱਕ ਹੋਈ ਨੂੰ ਮੈਂ ਦੱਸਿਆ ਕਹਿੰਦਾ ਇਹੀ ਜੇ ਮੈਂ ਤੇਰੀ ਜਗ੍ਹਾ ਮੈਂ ਕਰਦਾ ਤਾਂ ਤੂੰ ਮਤਲਬ ਇੱਥੇ ਫਟਾਪਾ ਛਾੜ ਦੇਣਾ ਸੀ ਮੈਂ ਤਾਂ ਮੈਂ ਕੀ ਕਰਾਂ ਹੁਣ ਹੋ ਗਿਆ ਆਪਣਾ ਜੋ ਵੀ ਹੈ ਮੈਂ ਤੇਰੇ ਅੱਗੇ ਹੱਥ ਜੋੜਦੀ ਆਂ ਕਹਿੰਦਾ ਚੱਲ ਠੀਕ ਹੈ ਤੂੰ ਇਹੀ ਹੈ ਕਿ ਇੱਕ ਮਹੀਨਾ ਤੂੰ ਮੇਰੇ ਨਾਲ ਟੱਚ 'ਚ ਰਹਿਣਾ ਈ ਤੂੰ ਵਿਆਹ ਤੋਂ ਬਾਅਦ ਵੀ ਮੇਰੇ ਨਾਲ ਟੱਚ 'ਚ ਰਹਿਣਾ ਕਹਿੰਦਾ ਇਹ ਨਹੀਂ ਆਕਰ ਕੀ ਹੋ ਗਿਆ ਜੀ ਹਾਂ ਜੀ ਹਾਂ ਜੀ ਸਨੈਪਚੈਟ ਤੇ ਮੈਨੂੰ ਮੈਸੇजेस ਆ ਗਿਆ ਫੋਨ ਆਇਆ ਫੋਨ ਕੀਤਾ ਨੇ ਫੋਨ ਦੇ ਕਰਕੇ ਕਸੂੜੀ ਪੈ ਗਈ ਸਾਰੀ ਜੋ ਕੁਛ ਵੀ ਹੋਇਆ ਐਂ ਤੇ ਇਹਦੀ ਮੈਂ ਕਿਹਦੀ ਮੈਂ ਮੰਨਦੀ ਕਰਦਿਆਂ ਲਾਸਟ ਵੇ ਤੇ ਸੁਣ ਮੇਰੀ ਮੰਗੇ ਜੀ ਅੱਗੇ ਜਿੰਨ ਜਿੰਨ ਦੀ ਗੱਲ ਐ ਮੇਰਾ ਘਰ ਖਰਾਬ ਹੋਇਆ ਇੱਜ਼ਤ ਗਈ ਐ ਮੈਨੂੰ ਰੱਖੀ ਮੈਨਾਂ ਵਿਆਹ ਕਰਾਵੇ ਜਿੱਦਾਂ ਮਰਜ਼ੀ ਕਰਾਵੇ ਕਰਜਾ ਹੋਣੀ ਰੱਖੀ ਮੈਂ ਤਾਂ ਕਿਤੇ ਨਹੀਂ ਜਾਣਾ ਮੈਂ ਮੈਂ ਆਪਣੇ ਘਰੋਂ ਵੀ ਕੱਢੀ ਗਈ ਐ ਸੋਹਰਾ ਪਰਿਵਾਰ ਤੋਂ ਵੀ ਕੱਢੀ ਗਈ ਕਿਤੇ ਨਹੀਂ ਮੈਂ ਜਾਣਾ ਮੈਂ ਇਹਨਾਂ ਦੇ ਕੋਲ ਹੀ ਰਹਾਂਗੀ ਨਹੀਂ ਉਦਾਂ ਇਹਨਾਂ ਦੇ ਬ੍ਰਦਰ ਵੀ ਤੁਹਾਨੂੰ ਜਾਣਦੇ ਆ ਥੋੜੇ ਜੀ ਹਾਂ ਜੀ ਸਾਰੇ ਜਣ ਉਹਨਾਂ ਨਾਲ ਗੱਲ ਬਥੋਰੀ ਹੋਣੀ ਹਾਂ ਜੀ ਤੇਜ ਕੁਮਾਰ ਕਿਹੜੇ ਜੀ ਕਿਹੜੇ ਉਹੀ ਆ ਕਰੋ ਗੱਲ ਕਰੋ ਲਾਈਵ ਚੱਲਦਾ ਕਰੋ ਗੱਲ ਕਰੋ ਤੁਸੀਂ ਉਹਨਾਂ ਨਾਲ ਖੜਾਓ ਗੱਲ ਕਰੋ ਨਾ ਪਾਣੀ ਦਾ ਆਉਣਾ ਪਤਾ ਲਾਓ ਜਦੋਂ ਬਹੁਤ ਆਉਂਦੀ ਰਹੇ ਉਹਦਾ ਲਾਈਵ ਆਉਂਦਾ ਰਹੇ ਵੈਸੇ ਜੀ ਦਾ ਬਾਅਦ ਕਲੇਸ਼ ਜਿਹੜਾ ਕਰਦਾ ਉਹ ਬਣਾ ਆ ਜਾਂਦਾ ਤੁਸੀਂ 1 ਮਿੰਟ ਪਹਿਲਾਂ ਲੜਕੇ ਤੇ ਲੱਗਦੇ ਕੀ ਹੋ ਗਏ ਤੁਸੀਂ ਮੈਂ ਲੜਕਾ ਦਾ ਬ੍ਰਦਰ ਲਾਤਾ ਹਾਂ ਠੀਕ ਹੈ ਜੀ ਹਾਂ ਜੀ ਤੇ ਮਿੱਟੀ ਸਾਨੂੰ ਮਤਲਬ ਕਿ ਜਿਹੜੂ ਸੀ ਕਹਿੰਦੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਹੈ ਬਿਲਕੁਲ ਉਹ ਤਾਂ ਮੰਨ ਰਹੀ ਆ ਉਹ ਮੰਨ ਰਹੀ ਆ ਕਿ ਆਪਣੀ ਮਰਜ਼ੀ ਨਾਲ ਵਿਆਹ ਕਰਾਏ ਹਾਂਜੀ ਵਿਆਹ ਤੋਂ ਦੁਬਾਰਾ ਸਾਨੂੰ ਫੋਨ ਕੀਤਾ ਸੀਗਾ ਕਿ ਮਦਰ ਨੇ ਸਾਨੂੰ ਕਿਹਾ ਸਾਡਾ 4 ਲੱਖ ਰੁਪਏ ਖਰਚਾ ਸਾਨੂੰ 4 ਲੱਖ ਰੁਪਏ ਦੋ ਅੱਛਾ 4 ਲੱਖ ਰੁਪਏ ਦੋ ਜੋਦੀ ਆ ਹਨਾ ਆਪਾਂ ਕਹਿੰਦੇ ਤੁਸੀਂ ਬੈਠ ਕੇ ਗੱਲ ਕਰਦੇ ਹਾਂ ਫਿਰ ਉਹਨਾਂ ਨੇ ਕਿਹਾ ਕਿ ਆਪਾਂ ਥਾਣੇ ਆਜੋ ਥਾਣੇ ਬਾਹਰ ਨਿਕਿਆ ਆਂ ਪਰ ਦੇਖਾਂ ਕੋਈ ਨਹੀਂ ਸੀਗਾ ਜਦੋਂ ਸਾਨੂੰ WhatsApp ਨੰਬਰ ਥਾਣਾ ਦਾ ਜਦੋਂ ਬੈਠਣ ਬਾਹਰ ਸੀਗੇ ਥਾਣੇ 'ਚੋਂ ਆਪਾਂ ਜਾ ਕੇ ਆਂ ਤੇ ਕੋਈ ਵੀ ਨਹੀਂ ਸੀਗਾ ਫਿਰ ਆਪਣਾ ਜੋਗੀ ਆ ਆ ਗਿਆ ਘਰ ਫੋਨ ਲਾ ਮੈਂ ਮਰ ਜਾਣਾ ਯੀ ਹੋ ਜਾਣਾ ਉਹ ਲੈਣਾ ਤੇ ਸਾਨੂੰ ਇਹ ਸਗਾ ਕੁੜੀ ਮਰੇ ਸਪੈਸ਼ਲੀ ਮੈਂ ਕਹਾਂ ਮੱਕ ਤੁਹ ਰਾਤ ਕੱਟ ਜਿੱਦਾਂ ਜੋਗੀਆਂ ਦਾ ਘਰ ਦੇ ਮੈਂ ਕੱਟਦਾ ਸੀ ਫੋਨ ਨਹੀਂ ਚੱਕ ਰਹੀ ਸੀ ਇਹਦਾ ਸਿਰ ਆਪਾਂ ਨੂੰ ਸਪੈਸ਼ਲਿਸਟ ਨੇ ਹੋਟਲ ਬੁੱਕ ਕਰਾ ਕੇ ਦਿੱਤਾ ਕਿਤੇ ਜ ਇਕੱਲੀ ਰਹੀ ਆ ਕੋਈ ਨਹੀਂ ਇਹ ਕਹਿੰਦੀ ਸੀ ਮੈਂ ਨਾਲ ਰਹਿਣਾ ਆ ਕੋਈ ਨਹੀਂ ਇਹਦੇ ਨਾਲ ਰਿਹਾ ਇਕੱਲੀ ਰਹੀ ਆ ਉੱਥੇ ਰਹਿ ਕੇ ਆਪਾਂ ਨੇ ਛੱਡ ਕੇ ਆ ਗਏ ਨੈਕਸਟ ਡੇ ਇਹਨੂੰ ਮੈਂ ਕਿਆਮਿੰਗ ਕਾਲਜ ਦੇ ਸਾਹਮਣੇ ਪੀਸੀਆ ਦੇ ਸਾਹਮਣੇ ਉਤਾਰ ਕੇ ਆਇਆ ਆ ਜਿਸ ਤੋਂ ਬਾਅਦ ਇਹ ਮਤਲਬ ਕਿ ਆਪਣਾ ਡਿਵੀਜ਼ਨ ਨੰਬਰ 1 ਤੇ ਥਾਣੇ ਚ ਗਈ ਆ ਉੱਥੇ ਫਿਰ ਮੈਂ ਆ ਫੋਨ ਕੀਤਾ ਤੇ ਉੱਥੇ ਪੀਰਾਨੀ ਮੈਡਮ ਸੀ ਨਹੀਂ ਉੱਥੇ ਮੈਨੂੰ ਫੋਨ ਕਰ ਨਾ ਨਹੀਂ ਉਹ ਜਿੱ ਪਰ ਮੈਨੂੰ ਇਹ ਵਿਆਹ ਵਾਲੀ ਰਾਤ ਮੈਚੇ ਜਾ ਰਹੇ ਸੀ ਕਿ ਦੋਨੋਂ ਛੱਡ ਕੇ ਆ ਜਾ ਮੈਸੇਜ ਵੀ ਦਿਖਾ ਰਹੀ ਆ ਜਿਹੜੇ ਜਾਂ ਇਹਨਾਂ ਵੱਲੋਂ ਲਗਾਈ ਜਾ ਰਹੇ ਆ ਸਭ ਤੋਂ ਪਹਿਲੀ ਗੱਲ ਇਹ ਆ ਕਿ ਜੇ ਇਹਨਾਂ ਨੂੰ ਵਿਆਹ ਕਰਾਉਣਾ ਸੀਗਾ ਹਨਾ ਇਹਨਾਂ ਨੇ ਪਹਿਲਾਂ ਵਿਆਹ ਤੋਂ ਪਹਿਲਾਂ ਕਿਉਂ ਨਹੀਂ ਦੱਸਿਆ ਕੁਝ ਵੀ ਆ ਜੋ ਵੀ ਆ ਨਾ ਅਪਰ ਤਿਆਰ ਸੀਗੇ ਵਿਆਹ ਕਰਨ ਨੂੰ ਵਿਆਹ ਨੂੰ ਕਿਸੇ ਨੇ ਮਨਾ ਨਹੀਂ ਕੀਤਾ ਹਨਾ ਇਹਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਆ ਉਨੀਆ ਲੜਕੀ ਦੀ ਗਲਤੀ ਆ ਲੜਕੀ ਦੇ ਘਰ ਦੇ ਦੀ ਗਲਤੀ ਆ ਸਾਨੂੰ ਇੱਥੇ ਕੋਈ ਨਹੀਂ ਤੁਹਾਡਾ ਬ੍ਰਦਰ ਕਿਥੇ ਆ ਹਾਂਜੀ ਸਰ ਬ੍ਰਦਰ ਜਦੋਂ ਪੁਲਿਸ ਨੇ ਮੈਨੂੰ ਸੱਦਿਆ ਹਨਾ ਸਾਰੇ ਗੱਲਬਾਤ ਹੋਈ ਮੇਰਾ ਫੋਨ ਸਾਰਾ ਖੋਲਿਆ ਤੇ ਅੱਛਾ ਡਰ ਦੇ ਮਾਰੇ ਪਾਣੀ ਕਿੱਥੇ ਲੱਗਾ ਸਾਨੂੰ ਵੀ ਫੋਨ ਕਰ ਰਿਹਾ ਕੁਝ ਵੀ ਸਾਨੂੰ ਵੀ ਨਹੀਂ ਪਤਾ ਆਪਾਂ ਆਪ ਲਾਬਰ ਜਿਹੜੇ ਕਰਕੇ ਅੱਜ ਕਮਿਸ਼ਨਰ ਆਫਿਸ ਗਏ ਸੀਗੇ ਉਹਨਾਂ ਨੇ ਆਪਣੀ ਦਰਖਾਸਤ ਸਾਰੀ ਦੇਖ ਕੇ ਉਹਦੀ ਸਾਡੇ ਕੋਲ ਸਾਰਾ ਪਿਆ ਮਿਸਿੰਗ ਦੀ ਸਾਡੀ ਤੁਹਾਡੀ ਦਰਖਾਸਤ ਤੇ ਮਿਸਿੰਗ ਦੀ ਲੈ ਕੇ ਜੋ ਵੀ ਸਾਨੂੰ ਜੋ ਬਲੈਕਮੇਲ ਕਰ ਰਹੀ ਹੈ ਤੁਹਾਨੂੰ ਕਿੰਨੇ ਪੈਸੇ ਮਤਲਬ ਪੈਸੇ ਮੰਗੇ ਜਾ ਰਹੇ ਤੁਹਾਡੇ ਕੋਲ ਐਸੇ ਤਾਂ ਨਹੀਂ ਕਿ ਪਰਿਕਾ ਸੁਭਾਈ ਨਾਲ ਸਾਡਾ ਫੋਨ ਚੱਕਣਾ ਬੰਦ ਕਰਤਾ ਸੀਗਾ WhatsApp ਕਾਲ ਤੁਸੀਂ ਤੁਹਾਡੀ ਰਿਕਾਰਡਿੰਗ ਕੋਈ ਵੀ ਨਹੀਂ ਹੁੰਦੀ ਸਾਨੂੰ ਪਤਾ ਆਇਆ ਅੱਛਾ ਤਾਂ ਸਟਾਰ ਕੋਡੀ ਨੂੰ ਸਪੈਸ਼ਲੀ ਆਪਾਂ ਥਾਣੇ ਦੇ ਵਿੱਚ ਉਹਦੀ ਸਵੇਰ ਜਾ ਕੇ ਨਹੀਂ ਪੈਸੇ ਕਿਸ ਤਰੀਕੇ ਦੇ ਮਤਲਬ ਮੰਗੇ ਜਾ ਰਹੇ ਨੇ ਨਿਕਾਦੇ 4 ਲੱਖ ਮੰਗੇ ਉਸ ਤੋਂ ਬਾਅਦ ਨਾਲ ਕੋਈ ਸਾਡਾ ਫੋਨ ਨਹੀਂ ਚੱਕਿਆ ਤੁਹਾਡੇ ਕੋਲ ਹੈ ਕੋਈ ਜਿਹੜਾ 4 ਲੱਖ ਮੰਗਿਆ ਕੋਈ ਉਹਦਾ ਐਵੀਡੈਂਸ ਹੈ ਕੁਝ WhatsApp ਰਿਕਾਰਡਿੰਗ ਨਹੀਂ ਸਭ ਨੂੰ ਪਤਾ WhatsApp ਤੇ ਕਾਲ ਕੀਤੀ ਸੀ ਇਹਨਾਂ ਨੇ WhatsApp ਕਾਲ ਕੀਤੀ ਤੁਹਾਨੂੰ ਮੈਂ ਕੀਤੀ ਸੀ WhatsApp ਤੇ ਦੱਸੋ ਕੀ ਆ ਕੋਈ ਜਿਹੜਾ ਭਰਾ ਨੂੰ ਤੰਗ ਕਰਦੇ ਸੀ ਜਾਂ ਕੁਝ ਵੀ ਸੀਗਾ ਮੇਰੇ ਵੱਡੇ ਹੁੰਦ ਨਾ ਤਾਂ ਆਪਣਾ ਦੱਸਿਆ ਜੂ ਵੀ ਪੱਖ ਰੱਖਿਆ ਪਰ ਜਿਸ ਦਿਨ ਇਹਨਾਂ ਦਾ ਵਿਆਹ ਹੋਇਆ ਸੀ ਵਿਆਹ ਵਾਲੀ ਰਾਤ ਇਹਨਾਂ ਦਾ ਤੁਹਾਡੇ ਬ੍ਰਦਰ ਦਾ ਮੈਸੇਜ ਆ ਰਿਹਾ ਸੀ ਕਿ ਸਭ ਕੁਝ ਛੱਡ ਕੇ ਆ ਜਾ ਉਹ ਕਿਸੇ ਦਾ ਮੈਸੇਜ ਆ ਰਿਹਾ ਸੀ ਤੇ ਇਹਨਾਂ ਨੇ ਵੀ ਤਾਣਾ ਨਾ ਮੈਨੂੰ ਉਸ ਬਾਰੇ ਕੁਝ ਨਹੀਂ ਪੜਾ ਪਰ ਬ੍ਰਦਰ ਕਹਿੰਦੇ ਵਿਆਹ ਤੇ ਵੀ ਗਿਆ ਸੀ ਪਰ ਉਹਨੂੰ ਪਤਾ ਲੱਗ ਗਿਆ ਕਿ ਵਿਆਹ ਹੋ ਚੁੱਕਿਆ ਇੱਕ ਮਿੰਟ ਸਰ ਗੱਲ ਤਾਂ ਸੁਣ ਲਓ ਵਿਆਹ ਵਾਲੇ ਦਿਨ ਜਿਸ ਦਿਨ ਵਿਆਹ ਹੋਣਾ ਸੀ ਉਸ ਦਿਨ ਦੀ ਵੀ ਫੋਟੋ ਆ ਤੁਹਾਡੇ ਬ੍ਰਦਰ ਦੇ ਨਾ ਬ੍ਰਾਈਡਲ ਦੀ ਕਿ ਫੋਟੋ ਵੀ ਫੋਟੋ ਦਿਖਾ ਰਹੀ ਹੈ ਜਿੱਥੇ ਫੋਟੋ ਫੋਟੋ ਦਿਖਾ ਰਹੀ ਹੈ ਉਹ ਸਾਰੇ ਗੱਲ ਆਪਾਂ ਮੰਨ ਰਹੇ ਹਾਂ ਕਹ ਕੋਨ ਵਿਆਹ ਕਿਸੇ ਹੋਰ ਨਾਲ ਹੋਇਆ ਕਿਸੇ ਹੋਰ ਜਨਾਨੀ ਨੂੰ ਆਪਾਂ ਆਪਣੇ ਘਰੇ ਰੱਖ ਸਕਦੇ ਤੁਸੀਂ ਆਪ ਦੱਸੋ ਕਿਉਂਕਿ ਜਿਹੜਾ ਲੋਕ کہہ ਰਿਹਾ ਲੋ ਇਹ ਕਹਿੰਦਾ ਹੈ ਕਿ ਤੁਸੀਂ ਜਿਹੜੀ ਵਿਆਹੀ ਕੁੜੀ ਆਪਣਾ ਤਲਾਕ ਕਰੇ ਉਧਰ ਤਲਾਕ ਕਰਕੇ ਘਰਾਂ ਨੇ ਆਵੇ ਕੰਦੇ ਸਾਡਾ ਸਵੇਰੇ ਨਿਬੜ ਗਿਆ ਸਾਰਾ ਸਰ ਨਿਬੜ ਗਿਆ ਉਹ ਸਰ ਪਹਿਲੀ ਗੱਲ ਤਾਂ ਨਿਬੜਾ ਕੇ ਕਿ ਤੁਹਾਨੂੰ ਡਿਵੋਰਸ ਪੇਪਰ ਦਿਖਾਉਣ ਸਾਨੂੰ ਸਟੈਂਪ ਪੇਪਰ ਉਹ ਮੰਨ ਨਹੀਂ ਸਕਦੇ ਜਦ ਤੱਕ ਉਹ ਤੇ ਕੋਈ ਸਟੈਂਪ ਨਹੀਂ ਲੱਗਿਆ ਲੜਕੇ ਵੱਲੋਂ ਮੈਸੇਜ ਕੀਤੇਗੇ ਸੀ ਲੜਕੀ ਨੂੰ ਸਾਨੂੰ ਸਾਨੂੰ ਨਹੀਂ ਪਤਾ ਨਾ ਸਾਨੂੰ ਦੱਸਾ ਨਾ ਉਹ ਦਿਖਾ ਰਹੇ ਆ ਨਾ ਉਹ ਦਿਖਾ ਰਹੇ ਕਹਿੰਦੇ ਜੀ ਮੈਸੇਜ ਕੀਤੇ ਮੈਨੂੰ ਡਿਵੀਜ਼ਨ ਨੰਬਰ ਇੱਕ ਦੇ ਤੇ ਇੱਕ ਤੁਸੀਂ ਚੈੱਕ ਕਰੋ ਜਾਂ ਫੋਨ ਕਰਕੇ ਕੋਈ ਪਤਾ ਕਰੋ ਉੱਥੇ ਸੀ ਮੇਰੇ 11 ਵਜੇ ਤੋਂ ਲੈ ਕੇ ਰਾਤ ਦੇ 2 ਤੱਕ ਮੈਂ ਬੈਠਾ ਰਿਹਾ ਆ ਇਹਨਾਂ ਦੇ ਘਰ ਕੋਈ ਨਹੀਂ ਹੈ ਨਾ ਘਰ ਦੇ ਤਾਲਾ ਲਾ ਕੇ ਭੱਜ ਗਏ ਸੀਗੇ ਪੀਸੀਆਰ ਵੀ ਆ ਇਹਨਾਂ ਦੇ ਘਰੇ ਸਾਰਾ ਖੋਜਿਆ ਜੀ ਜੇ ਇੰਨੇ ਸਪੈਸ ਦੇ ਤੋਂ ਦੋ ਪੀਸੀਆਰ ਵਾਲੇ ਨੇ ਬਹੁਤ ਜ਼ਿਆਦਾ ਜ਼ੋਰ ਪਾਇਆ ਕੁਝ ਕੀਤਾ ਮੈਂ ਵਿੱਚ ਪਿੱਛੋਂ ਕੋਈ ਕਰਾਇਆ ਤਾਂ ਜੇਕਰ ਆ ਅੱਜ 2 ਵਜੇ ਆਏਗਾ ਹੁਣ ਤੁਸੀਂ ਦੱਸੋ ਰਾਤ ਦੇ ਜੇ ਇੰਨੇ ਹੁੰਦੇ ਆਪਾਂ ਸਵੇਰ ਦੇ ਬੈਠੇ ਆ ਕੁੜੀ ਨਾਲ ਹੀ ਮਨਤ ਕਰੋ ਮੇਰੇ ਵੀ 10 11 ਚ ਪਹੁੰਚ ਗਈ ਸੀਗੀ ਠੀਕ ਆ ਜੀ ਫਿਰ ਮੈਂ ਵੀ ਉੱਥੇ 11 12 ਵਜੇ ਲੱਗ ਛੇ ਪਹੁੰਚ ਗਿਆ ਸੀਗਾ ਫਿਰ ਆਏ ਕਿਉਂ ਨਹੀਂ ਪਰ ਜਿਹੜੀ ਚੀਜ਼ ਉਹ ਜਿੱਦਾਂ ਦੱਸ ਰਹੇ ਆ ਕਿ ਲੜਕੇ ਵੱਲੋਂ ਮੈਸੇਜ ਕਰਨ ਤੋਂ ਬਾਅਦ ਜਿਹੜਾ ਸਰ ਮੇਰੇ ਘਰ ਵਾਲੇ ਨੇ ਦੇਖ ਲਿਆ ਤੇ ਸਰ ਉਹਦਾ ਜਵਾਬ ਲੜਕਾ ਦਊਗਾ ਹਾਂ ਨਹੀਂ ਨਹੀਂ ਫਿਰ ਵੀ ਉਹ ਬਿਲਕੁਲ ਹਨਾ ਆਪਾਂ ਥਾਣੇ ਗਏ ਸੀਗੇ ਥਾਣੇ ਪੁਲ 23 ਸਾਲ ਉਮਰwidehat 24 ਸਾਲ ਦੀ ਉਮਰ ਸਰਪਲਸ 2 ਪਾਸਨ ਪੜੀ ਬੰਦੇ ਜਾਂਦਾ ਨਹੀਂ ਤੁਸੀਂ ਕਹਿੰਦੇ ਹੋ ਅਨਪੜਵੰਦਾ ਹੈ ਸਰਪਲਸ 2 ਪਾਸਾਰ ਕੋਈ ਮਤਲਬ ਕੋਈ ਨੋ ਲੈਜ ਬੰਦੇ ਜਾਂਦੀ ਹੈ ਅੱਜਕੱਲ੍ਹ ਪੰਜਾਬ ਦੇ ਵਿੱਚ ਪਲਸ 2 ਪਾਸਨ ਪੜੀ ਨੌਕਰੀ ਨਹੀਂ ਇਨਾ ਹੀ ਇਨਪੁਟ ਹੋ ਜਾਂਦਾ ਕਿਸੇ ਕੋਈ ਲੜਕੀ ਦੇ ਘਰ ਸਟਾਫ ਕਰਨਾ ਹੁੰਦਾ ਹੈ ਸਰ ਲੜਕੀ ਸਰ ਲੜਕੇ ਨਾਲ ਕੋਈ ਜ਼ਬਰਦਸਤੀ ਕੀਤੀ ਪੁੱਛਿੰਦੇ ਜਾਂ ਲੜਕੀ ਨੂੰ ਬਹਿਕਾਇਆ ਹੈ ਉਹ ਕਹਿੰਦਾ ਹੈ ਕਿ ਬਲੈਕਮੇਲ ਕਰਦਾ ਕਿ ਫੋਟੋਆਂ ਤੇਰੀ ਵਾਇਰਲ ਕਰ ਦੇਣੀ ਆ ਹਾਂਜੀ ਉਹ ਕਹਿੰਦੇ ਫੋਟੋ ਵਾਇਰਲ ਕਰ ਦੇਣੀ ਆ ਤੇ ਉਹਦੀ ਫੋਟੋਆਂ ਪਈਆਂ ਅਨਸਰ ਜਿਹੜੀ ਪੜੀ ਨਹੀਂ ਸਮਝਾਰ ਰਹੀ ਹੈ ਤੁਹਾਨੂੰ ਉਹ ਚ ਉਹ ਤਾਂ ਸਾਨੂੰ ਸਭ ਪਤਾ ਆ